ਬਹੁਤ ਸਾਰੀ ਦੁਨੀਆ ਜਿਨ੍ਹਾਂ ਨੂੰ ਆ ਸਤ ਸੰਗਤ ਨਹੀਂ ਪ੍ਰਾਪਤ, ਨਹੀਂ ਪ੍ਰਾਪਤ। ਦਾਸ ਨੇ ਤੇ ਇਹੋ ਜਿਹੇ ਮਹਾਂਪੁਰਸ਼ਾਂ ਦੀ ਸੰਗਤ, ਸਾਧ ਸੰਗਤ ਕੀਤੀ ਹੈ ਕਿ ਉਹ ਇੱਥੋਂ ਤੱਕ ਕਹਿ ਦਿੰਦੇ ਸੀ, ਕਹਿੰਦੇ ਸੰਗਤ ਨਾ ਛੱਡਿਓ ਤੇ ਸੰਗਤ ਜੋ ਸਰਵਣ ਕਰਦੇ ਹੋ ਤੁਰਦੇ ਰਹਿਣਾ, ਤੁਰਦੇ ਰਹਿਣਾ। ਧਰਮਰਾਜ ਸੰਗਤ ਵਿੱਚ ਆਉਣ ਵਾਲਿਆਂ ਦਾ ਲੇਖਾ ਪੁੱਛ ਹੀ ਨਹੀਂ ਸਕਦਾ। ਕੋਈ ਔਗਣ ਸਪੀਡ ਤੇ ਛੱਡ ਦਿਓ ਮੁਬਾਰਕ, ਘੱਟ ਸਪੀਡ ਤੇ ਛੱਡ ਦਿਓ, ਪਰ ਤੁਰੇ ਰਹਿਣਾ, ਮੰਜ਼ਿਲ ਮਿਲ ਜਾਏਗੀ। ਔਰ ਇਹਨੂੰ ਕੋਈ ਸ਼ੱਕ ਕਰੇ ਕਿ ਭਾਈ ਗੁਰਇਕਬਾਲ ਸਿੰਘ ਕਹਿੰਦਾ ਵੀ ਜਿੰਨਾ ਮਹਾਂਪੁਰਸ਼ਾਂ ਦੀ ਆਪਾਂ ਸੰਗਤ ਕੀਤੀ ਉਹਨਾਂ ਕਿਹਾ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਹੀ ਕਹਿ ਰਹੇ। ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣੈ ਧੂਣੈ ਛੁਟੈ ਨਿਕਟ ਨਾ ਜਾਈਓ। ਵੇਖਿਓ ਬਈ ਦੂਤੋ ਨਿਕਟ ਨਾ ਜਾਈਓ ਦੂਤ, ਭੁੱਲ ਕੇ ਵੀ ਉਹਦੇ ਕੋਲ ਨਾ ਚਲੇ ਜਾਣਾ ਜਿੱਥੇ ਜਿਹਦੇ ਜ਼ਿੰਦਗੀ ਵਿੱਚ ਕੀਰਤਨ ਹੈ, ਸਤ ਸੰਗਤ ਹੈ, ਮਹਾਂਪੁਰਸ਼ ਦਾ ਸੰਗ ਹੈ। ਆਖੋ ਸਤਨਾਮ। ਇਹ ਤਾਂ ਹੀ ਸੇਵਾ ਪੰਥੀ ਟਕਸਾਲ ਵਾਲਿਆਂ ਮਹਾਂਪੁਰਸ਼ਾਂ ਦੇ ਬਚਨ ਉਹਨਾਂ ਦੀ ਰਸਨਾ ਦੇ ਕਿਤਾਬਾਂ 'ਚ ਲਿਖੇ ਗਏ। 15 ਕੰਮ ਵੀ ਜ਼ਰੂਰੀ ਹੋਣ, ਪਿੱਛੇ ਪਾ ਦਈਂ ਓਏ, ਪਿੱਛੇ ਪਾ ਦਈਂ, ਸੰਗਤ ਦੀਆਂ ਘੜੀਆਂ ਨਾ ਛੱਡ ਦੇ। ਇਹ ਦਰਗਾਹੀ ਹੁੰਦੀ ਹੈ।